ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਤੇ I hope ਜਿਨ੍ਹਾਂ ਨੇ ਚੈਨਲ ਬਣਾਇਆ ਆ, ਜਿਨ੍ਹਾਂ ਨੇ ਬਣਾਉਣਾ ਆ, ਉਹਨਾਂ ਨੂੰ ਉਹ ਵੀਡੀਓ ਜਿਹੜੀ ਆ ਬਹੁਤ ਪਸੰਦ ਆਊਗੀ, ਕਿਉਂਕਿ ਬਹੁਤ ਮੀਨਿੰਗਫੁਲ ਵੀਡੀਓ ਸੀਗੀ ਤੇ ਹਰ ਇੱਕ ਚੀਜ਼ ਜੋ ਵੀ ਮੈਂ ਵੀਡੀਓ ਵਿੱਚ ਦੱਸੀ ਸਭ ਸੱਚ ਸੀਗੀਆਂ। ਇਹ ਸਾਨੂੰ ਬਹੁਤ ਧਿਆਨ ਦੇਣਾ ਪੈਂਦਾ। ਜਦੋਂ ਮੈਂ ਵੀ ਨਵਾਂ ਨਵਾਂ ਚੈਨਲ ਬਣਾਇਆ ਸੀਗਾ, ਮੈਂ ਬਹੁਤ ਗਲਤੀਆਂ ਕੀਤੀਆਂ ਤੇ ਮਤਲਬ ਇਹਨਾਂ ਚੀਜ਼ਾਂ ਦੀ ਉਦੋਂ ਨੌਲੇਜ ਨਹੀਂ ਸੀ ਹੈਗੀ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ YouTube ਤੋਂ ਵੇਖ ਵੇਖ ਕੇ ਸਾਨੂੰ ਕਾਫੀ ਕੁਛ ਪਤਾ ਲੱਗਦਾ ਆ ਵੀਡੀਓ ਦਾ ਬਣਾਉਣ ਦਾ, ਕਿਉਂਕਿ YouTube ਹੀ ਸਾਨੂੰ YouTube ਤੋਂ ਕਮਾਈ ਕਰਨੀ ਸਿਖਾਉਂਦਾ ਆ। ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ। ਤੇ ਮੇਰੀ ਅੱਖ ਵੀ ਥੋੜ੍ਹੀ ਹੋ ਗਈ ਆ, ਦੇਖੋ ਖਰਾਬ ਜੀ। ਐਕਚੁਅਲੀ ਕੱਲ੍ਹ ਮੈਂ ਸਕੂਟੀ 'ਤੇ ਗਈ ਸੀਗੀ ਸਿੰਮੂ ਨਾਲ ਤੇ ਪਤਾ ਨਹੀਂ ਕੀ ਵੱਜ ਗਿਆ ਸੀਗਾ ਅੱਖ 'ਤੇ ਆਣ ਕੇ, ਤੇ ਕਾਫੀ ਦੇਰ ਪੇਨ ਹੁੰਦੀ ਰਹੀ, ਪਰ ਉਦੋਂ ਸਕੂਟੀ 'ਤੇ ਪਤਾ ਨਹੀਂ ਲੱਗਾ ਤੇ ਰਾਤ ਰਾਤ ਥੋੜ੍ਹੀ ਸੋਜ ਜਿਹੀ ਪੈ ਗਈ ਅੱਖ 'ਤੇ, ਤੇ ਹੁਣ ਥੋੜ੍ਹੀ ਦਰਦ ਵੀ ਕਰ ਰਹੀ ਆ। ਤੇ ਬਾਕੀ ਅੱਜ ਮੈਂ ਸੁਬਹ ਦੀ ਗਈ ਸੀਗੀ ਪਿੰਡ ਪਹਿਲਾਂ, ਮਤਲਬ ਪਹਿਲਾਂ ਸਿੰਮੂ ਨੂੰ ਛੱਡਣ ਗਈ ਸੀ, ਫਿਰ ਪਾਪਾ ਦੇ ਅੱਜ ਥੋੜ੍ਹੇ ਨੋਰਮਲ ਟੈਸਟ ਹੋਣੇ ਸੀਗੇ ਤੇ ਪਾਪਾ ਨੂੰ ਟੈਸਟ ਕਰਵਾ ਕੇ ਤੇ ਹੁਣ ਪਾਪਾ ਨਾਲ ਆਏ, ਕਿਉਂਕਿ ਦੋ ਟੈਸਟ ਫਤਿਹਗੜ੍ਹ ਤੋਂ ਹੋਣੇ ਆ, ਉਹ ਕੱਲ੍ਹ ਹੁਣ ਕਰਵਾਉਣੇ ਆ ਤੇ ਉਹਦਾ ਵੀ ਵਲੋਗ ਮੈਂ ਲੈ ਕੇ ਆਵਾਂਗੀ ਤੁਹਾਡੇ ਸਾਰਿਆਂ ਵਾਸਤੇ। ਬਾਕੀ ਚਲੋ ਨਾ ਟਾਈਮ ਵੇਸਟ ਕਰਦੇ ਹੋਏ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਮਤਲਬ ਕਿ ਅੱਜ ਆਪਾਂ ਮਤਲਬ ਮੈਂ ਕਮੈਂਟ ਰੀਡ ਕੀਤੇ ਸੀਗੇ ਸਾਰਿਆਂ ਦੇ, ਤੇ ਕਈਆਂ ਨੇ ਮਤਲਬ ਮੈਨੂੰ ਕਿਹਾ ਕਿ ਤੁਸੀਂ ਕਿਚਨ ਵਲੋਗ ਲੈ ਕੇ ਆਓ, ਕਿਚਨ ਦੇ ਮਤਲਬ ਕੰਮ ਕਰਦੇ। ਤੇ ਬਾਕੀ ਕਿਚਨ ਦੇ ਵਲੋਗ ਮੈਂ ਲੈ ਕੇ ਆ ਸਕਦੀ ਹਾਂ, ਉਹਦੇ ਵਿੱਚ ਕੋਈ ਨਹੀਂ ਆ, ਪਰ ਮਤਲਬ ਕਿ ਮੈਨੂੰ ਜੇ ਆਪਾਂ ਕਹਿ ਦਈਏ ਕਿ ਵਧੀਆ ਵਧੀਆ ਡਿਸ਼ਿਜ਼ ਬਣਾਉਣੀਆਂ ਨਹੀਂ ਆਉਂਦੀਆਂ ਹੈਗੀਆਂ, ਨੋਰਮਲ ਰੋਟੀ ਹੀ ਜਿਵੇਂ ਬਣਾਈ ਦੀ ਆ ਘਰ ਦੀ, ਤੇ ਉਹ ਮੈਂ ਜ਼ਰੂਰ ਬਣਾ ਲੈਂਦੀ ਹਾਂ। ਤੇ ਉਹ ਫਿਰ ਨੋਰਮਲ ਚੀਜ਼ ਤੇ ਉਹ ਤੇ ਨੋਰਮਲ ਵਲੋਗਾਂ ਵਿੱਚ ਹੀ ਦਿਖਾਇਆ ਜਾ ਸਕਦਾ। ਜੇ ਮੈਂ ਕਹਾਂਗੀ ਹੁਣ ਮੈਂ ਕਿਚਨ ਦੀਆਂ ਰੈਸਿਪੀਜ਼ ਦੀਆਂ ਵੀਡੀਓ, ਉਹ ਮੈਂ ਨਹੀਂ ਆਪਣੇ ਚੈਨਲ 'ਤੇ ਲੈ ਕੇ ਆ ਸਕਦੀ, ਕਿਉਂਕਿ ਮੇਰਾ ਵਲੋਗਿੰਗ ਚੈਨਲ ਆ ਤੇ ਉਹਦੇ ਵਿੱਚ ਫਿਰ ਥੋੜ੍ਹਾ ਮਤਲਬ ਔਖਾ ਹੋ ਜਾਂਦਾ ਵਾ ਉਹ ਚੀਜ਼ਾਂ ਲੈ ਕੇ ਆਉਣੀਆਂ। ਬਾਕੀ ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਾਂਗੀ ਆਪਣੇ ਵਲੋਗਾਂ ਦੇ ਵਿੱਚ ਜਦੋਂ ਵੀ ਟਾਈਮ ਲੱਗਾ, ਜੋ ਵੀ ਮੈਂ ਸਬਜ਼ੀ ਵਗੈਰਾ ਬਣਾਉਂਦੀ ਘਰ ਦੀ ਤੋੜ ਕੇ, ਤੇ ਉਹ ਮੈਂ ਤੁਹਾਡੇ ਵਾਸਤੇ ਦਿਖਾ ਦਾਂਗੀ, ਕਿਉਂਕਿ ਤੋੜਨ ਦੀਆਂ ਸਬਜ਼ੀਆਂ ਤੇ ਮੈਂ ਵਲੋਗ ਪਾਉਂਦੀ ਪਾਉਂਦੀ ਹਾਂ ਪਾਪਾ ਦੇ ਚੈਨਲ ਉੱਤੇ। ਤੇ ਬਾਕੀ ਮੇਰੀ ਜਿਹੜੀ ਇਹ ਚੈਨਲ ਆ, ਉਹਦੇ ਉੱਤੇ ਮੈਂ ਮਤਲਬ ਫੰਕਸ਼ਨ ਵਗੈਰਾ ਤੇ ਜਿਹੜਾ ਮਤਲਬ ਇਨਫੋਰਮੇਸ਼ਨਲ ਵੀਡੀਓ ਜ਼ਿਆਦਾ ਇਹ ਚੈਨਲ 'ਤੇ ਹੁੰਦੀਆਂ ਵਾ। ਬਾਕੀ ਇੱਦਾਂ ਦੀਆਂ ਰੈਸਿਪੀਜ਼ ਵਾਲੀਆਂ ਵੀਡੀਓ ਮੈਂ ਕਦੀ ਜ਼ਿਆਦਾ ਨਹੀਂ ਪਾਈਆਂ ਹੈਗੀਆਂ, ਕੁਛ ਨਵੀਆਂ ਨਵੀਆਂ ਚੀਜ਼ਾਂ। ਬਾਕੀ ਇੱਕ ਦੀਦੀ ਨੇ ਕਮੈਂਟ ਕੀਤਾ ਸੀਗਾ ਕਿ ਪੈਰਾਂ ਦੀ ਜਿਹੜੀ ਪੈਰਾਂ ਲਈ ਕਰੀਮ ਬਣਾਈ ਆ, ਉਹ ਮੈਂ ਆਈ ਬਟਨ 'ਤੇ ਅੱਜ ਲਾ ਦਾਂਗੀ ਕੱਲ੍ਹ, ਕਿਉਂਕਿ ਮੈਨੂੰ ਯਾਦ ਭੁੱਲ ਗਿਆ ਸੀਗਾ, ਤੇ ਆਈ ਬਟਨ 'ਤੇ ਅੱਜ ਲਾ ਦਾਂਗੀ। ਉਹ ਮੈਂ ਪੂਰੀ ਵੀਡੀਓ ਪਾਈ ਹੋਈ ਆ, ਬਹੁਤ ਫਾਇਦਾ ਹੋਇਆ ਸੀਗਾ ਉਹਦੇ। ਤੁਸੀਂ ਨੀਚੇ ਕਮੈਂਟ ਵੀਡੀਓ 'ਤੇ ਰੀਡ ਕਰਨਾ, ਕਿਉਂਕਿ ਕਾਫੀ ਜਾਣਿਆਂ ਨੂੰ ਉਹ ਕਰੀਮ ਵਧੀਆ ਲੱਗੀ ਸੀ, ਕਾਫੀ ਜਾਣਿਆਂ ਨੇ ਟਰਾਈ ਕੀਤੀ, ਬਣਾਈ, ਦੇਖੀ ਤੇ ਬਹੁਤ ਵਧੀਆ ਰਿਜ਼ਲਟ ਆਏ ਸੀਗੇ। ਤੇ ਬਾਕੀ ਤੁਸੀਂ ਸਾਰੇ ਜਾਣੇ ਇੱਕ ਵਾਰੀ ਮਸਟ ਟਰਾਈ ਜ਼ਰੂਰ ਕਰਨਾ ਉਹ ਚੀਜ਼ ਨੂੰ, ਜਿਨ੍ਹਾਂ ਦੇ ਪੈਰ ਖਰਾਬ ਹੁੰਦੇ, ਕਿਉਂਕਿ ਪਿੰਡਾਂ 'ਚ ਜਿਹੜੇ ਰਹਿੰਦੇ ਆ ਨਾ ਇੱਦਾਂ ਡੇਰਿਆਂ 'ਤੇ ਜਾਂ ਪਿੰਡ ਵਿੱਚ, ਮਿੱਟੀ ਘੱਟੇ ਨਾਲ ਬਹੁਤ ਜ਼ਿਆਦਾ ਪੈਰ ਖਰਾਬ ਹੋ ਜਾਂਦੇ। ਮੇਰੇ ਖੁਦ ਦੇ ਪੈਰ ਬਹੁਤ ਖਰਾਬ ਹੋਏ ਸੀਗੇ ਤੇ ਹੁਣ ਮੈਂ ਉਹ ਕਰੀਮ ਜਿੱਦਾਂ ਦੀ ਸ਼ੁਰੂ ਕੀਤੀ ਆ, ਆਟੋਮੈਟਿਕਲੀ ਪਹਿਲੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਵਾ। ਬਾਜ਼ਾਰੋਂ ਲਿਆਉਣ ਨਾਲੋਂ ਤਾਂ ਬਹੁਤ ਵਧੀਆ ਆ।
ਬਾਕੀ ਜੀ ਦੂਜੀ ਗੱਲ, ਮੈਂ ਦੋ ਕਮੈਂਟਾਂ 'ਤੇ ਰੀਡ ਆਨਸਰ ਦੇ ਦਿੱਤੇ ਆ, ਅਤੇ ਤੀਜਾ ਮੈਨੂੰ ਦੀਦੀ ਨੇ ਕਿਹਾ ਸੀਗਾ ਕਿ ਮਤਲਬ ਕਿ, ਹਾਂਜੀ ਪੁੱਤ, ਹਾਂ, ਅਤੇ ਬਾਕੀ ਜੀ ਤੀਜੀ ਗੱਲ ਮੈਂ ਤੁਹਾਨੂੰ ਦੱਸਣੀ ਸੀਗੀ ਕਿ ਕਾਫੀ ਜਾਣਿਆਂ ਨੇ ਕਿਹਾ ਸੀਗਾ ਕਿ ਸਾਡੇ ਚੈਨਲ ਜਿਹੜੇ ਦੀਦੀ ਮੋਨੀਟਾਈਜ਼ ਵੀ ਹੋ ਗਏ ਆ, ਸਬਸਕ੍ਰਾਈਬਰ ਵੀ ਪੂਰੇ ਹੋ ਗਏ ਆ, ਪਰ ਸਾਡਾ ਮਤਲਬ ਸਬਸਕ੍ਰਾਈਬਰ ਵੀ ਪੂਰੇ ਹੋ ਗਏ, ਵਾਚ ਟਾਈਮ ਵੀ ਪੂਰੇ ਹੋ ਗਏ ਆ, ਪਰ ਮੋਨੋਟਾਈਜ਼ ਨਹੀਂ ਹੋ ਰਿਹਾ ਸਾਡਾ ਚੈਨਲ। ਅਤੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਉਹ ਜਿਹੜੀ ਚੀਜ਼ ਆ, ਜਿਨ੍ਹਾਂ ਨੇ ਨਿਊ ਚੈਨਲ ਬਣਾਏ ਆ ਉਹਨਾਂ ਨੂੰ ਨਹੀਂ ਪਤਾ, ਤੁਸੀਂ ਇੱਕ ਵਾਰੀ ਮੇਰੀ ਗੱਲ ਮੰਨ ਕੇ YouTube 'ਤੇ ਸਰਚ ਕਰਕੇ ਦੇਖੋ ਕਿ ਆਪਾਂ ਚੈਨਲ ਆਪਣਾ ਮੋਨੀਟਾਈਜ਼ ਕਿਵੇਂ ਕਰੀਏ, ਸਾਡੇ ਸਬਸਕ੍ਰਾਈਬਰ ਪੂਰੇ ਹੋ ਗਏ। ਤੁਹਾਨੂੰ ਉਹਦਾ ਆਨਸਰ ਉਹਦੀਆਂ ਵੀਡੀਓਜ਼ YouTube ਤੋਂ ਮਿਲ ਜਾਣਗੀਆਂ। ਬਾਕੀ ਤੁਸੀਂ ਨਾ ਜਿਹੜੀ ਫਸਟ ਵੀਡੀਓ ਆਉਂਦੀ ਆ, ਜਿਹੜੀ ਮਤਲਬ ਕਿ ਜਦੋਂ ਵੀ ਆਪਾਂ ਕੋਈ ਸਰਚ ਕਰਦੇ, ਬਹੁਤ ਸਾਰੀਆਂ ਵੀਡੀਓਜ਼ ਆ ਜਾਂਦੀਆਂ, ਸਾਰੀਆਂ ਦਾ ਅਲੱਗ-ਅਲੱਗ ਤਰੀਕਾ ਦੱਸਣ ਦਾ, ਠੀਕ ਆ। ਤੁਸੀਂ ਇੱਕ ਵੀਡੀਓ ਦੇਖਣੀ ਆ ਅਤੇ ਉਹੀ ਪੂਰੀ ਚੰਗੀ ਤਰ੍ਹਾਂ ਦੇਖਣੀ ਆ, ਕਿਉਂਕਿ ਕੁਛ ਵੀ YouTube ਉੱਤੇ ਕੁਛ ਗਲਤ ਨਹੀਂ ਹੁੰਦਾ ਹੈਗਾ। ਜੇ ਕੋਈ ਵੀਡੀਓ ਪਾਉਂਦਾ ਵਾ ਨਾ, ਉਹ ਸਹੀ ਤਰੀਕੇ ਨਾਲ ਹੀ ਬਣਾ ਕੇ ਪਾਉਂਦਾ ਵਾ, ਜਿੱਦਾਂ ਕਿ ਤੁਹਾਡਾ ਚੈਨਲ ਮੋਨੀਟਾਈਜ਼ ਹੋ ਜੇ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਸਾਰਾ ਲਾਈਵ ਦੱਸਾਂ, ਅਤੇ ਉਹ ਮੈਂ ਮਤਲਬ ਕਿ ਨੈਕਸਟ ਵਲੋਗ ਵਿੱਚ ਫਿਰ ਦੱਸ ਦਾਂਗੀ, ਜੇ ਤੁਹਾਨੂੰ ਨਾ ਪਤਾ ਲੱਗੇਗਾ, ਕਿਉਂਕਿ ਉਹ ਦੂਸਰੇ ਫੋਨ 'ਤੇ ਤੁਹਾਨੂੰ ਮੈਂ ਲਾਈਵ ਮਤਲਬ ਇਹਦੇ ਤੋਂ ਸਕਰੀਨ ਰਿਕਾਰਡਿੰਗ ਕਰਕੇ ਹੀ ਦਿਖਾ ਸਕਦੀ ਹਾਂ। ਅਤੇ ਬਾਕੀ ਇੱਦਾਂ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦੀ ਹਾਂ ਕਿ ਤੁਸੀਂ ਕਰਨਾ ਕੀ ਆ। ਜੇ ਤੁਸੀਂ ਜਿਵੇਂ ਕਿ ਤੁਹਾਨੂੰ ਪਤਾ ਆ ਕਿ ਤੁਹਾਡਾ ਮਤਲਬ ਕਿ ਗੂਗਲ ਅਕਾਊਂਟ ਬਣਿਆ ਹੋਇਆ ਵਾ, ਤੁਸੀਂ ਕਰੋਮ 'ਤੇ ਆਪਣਾ ਚੈਨਲ ਖੋਲ੍ਹਣਾ ਵਾ। ਕਰੋਮ 'ਤੇ ਕਿੱਦਾਂ ਖੋਲ੍ਹਣਾ? ਤੁਸੀਂ ਕਰੋਮ 'ਤੇ ਜਾਣਾ ਆ ਐਂਡ ਤੁਸੀਂ ਸਰਚ ਕਰਨਾ W W W dot YouTube dot com, ਠੀਕ ਆ। ਤੁਸੀਂ ਉਹ ਸਰਚ ਕਰਨਾ ਵਾ, ਤੁਹਾਡਾ YouTube ਦਾ ਚੈਨਲ ਜਿਹੜਾ ਉਹਦੇ 'ਤੇ ਓਪਨ ਹੋ ਜਾਊਗਾ। ਉਹ 'ਤੇ ਤੁਸੀਂ ਕਲਿੱਕ ਕਰਨਾ ਵਾ, ਫਿਰ ਆਉਣਾ ਵਾ ਕਾਫੀ ਮਤਲਬ ਆਪਸ਼ਨ, ਉੱਪਰ ਥ੍ਰੀ ਡੋਟ ਦਾ ਬਟਨ ਹੋਣਾ ਵਾ, ਉਹ 'ਤੇ ਕਾਫੀ ਉਹ 'ਤੇ ਤੁਸੀਂ ਕਲਿੱਕ ਕਰਨਾ। ਉਹ 'ਤੇ ਤੁਹਾਨੂੰ ਮਤਲਬ ਕਾਫੀ ਆਪਸ਼ਨ ਦਿਖ ਜਾਣਗੇ। ਉਹ 'ਤੇ ਇੱਕ ਆਪਸ਼ਨ ਹੋਊਗੀ ਡੈਸਕਟੋਪ ਸਾਈਟ, ਤੁਸੀਂ ਉਹ ਡੈਸਕਟੋਪ ਸਾਈਟ 'ਤੇ ਕਲਿੱਕ ਕਰਨਾ ਵਾ। ਫਿਰ ਤੁਸੀਂ ਉੱਥੇ ਜਾਣਾ ਹੈ। ਡੈਸਕਟੋਪ ਸਾਈਟ ਮਤਲਬ ਦਾ ਡੈਸਕਟੋਪ ਸਾਈਟ ਦਾ ਮਤਲਬ ਹੁੰਦਾ ਕਿ ਤੁਹਾਡਾ ਜਿਹੜਾ YouTube ਆ ਤੁਹਾਡੇ ਕਰੋਮ ਦੇ ਵਿੱਚ ਓਪਨ ਹੋ ਚੁੱਕਿਆ ਆ। ਤੁਸੀਂ ਉੱਤੇ ਜਾਣਾ ਵਾ, ਤੁਸੀਂ ਕਸਟਮਾਈਜ਼ ਚੈਨਲ ਕਰਨਾ ਵਾ। ਤੁਹਾਡਾ ਚੈਨਲ ਜਿਹੜਾ ਘੁੰਮ ਕੇ YouTube studio ਤੋਂ ਕਿੱਦਾਂ ਤੁਹਾਡੇ 'ਤੇ ਆਉਣਾ ਆ, ਤੁਹਾਡਾ ਜਿਹੜਾ YouTube studio ਤੋਂ ਘੁੰਮ ਕੇ ਤੁਹਾਡਾ ਚੈਨਲ ਜਿਹੜਾ ਕਰੋਮ ਦੇ ਉੱਤੇ ਬਿਲਕੁਲ ਓਪਨ ਹੋ ਜਾਣਾ ਵਾ, ਠੀਕ ਆ। ਸਭ ਤੋਂ ਵੱਡੀ ਗੱਲ, ਤੁਸੀਂ ਜਦੋਂ ਵੀ ਚੈਨਲ ਆਪਣਾ ਸ਼ੁਰੂ ਕਰਨਾ, ਹੁਣ ਤੇ ਸਾਰਿਆਂ ਨੂੰ ਪਤਾ ਹੈ, ਤੁਸੀਂ ਇੱਕ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ YouTube studio. ਜਦੋਂ ਤੁਸੀਂ ਆਪਣੀ ਵੀਡੀਓਜ਼ ਬਣਾਉਂਦੇ ਹੋ ਜਾਂ ਵੀਡੀਓਜ਼ ਦੇਖਦੇ ਹੋ, ਵਿਊਜ਼ ਦੇਖਦੇ ਹੋ, ਆਪਣੇ ਚੈਨਲ ਦੇ ਉੱਤੇ ਆਪਣੀ ਵੀਡੀਓ ਕਦੀ ਵੀ ਨਹੀਂ ਸ਼ੋਅ ਕਰਨੀ, ਕਦੀ ਵੀ ਨਹੀਂ ਦੇਖਣੀ। ਜਿਹੜਾ ਵੀ ਤੁਸੀਂ ਚੈਨਲ ਬਣਾਇਆ, ਆਪਣੇ ਜਿਹੜੇ ਫੋਨ 'ਚ ਵੀ ਬਣਾਇਆ, ਉਹ ਫੋਨ ਤੋਂ ਤੁਸੀਂ YouTube 'ਤੇ ਆਪਣੀ ਵੀਡੀਓ ਬਿਲਕੁਲ ਵੀ ਨਹੀਂ ਦੇਖਣੀ। ਸਭ ਤੋਂ ਵੱਡੀ ਗੱਲ ਆ ਇਹ, ਬਿਲਕੁਲ ਵੀ ਨਹੀਂ ਦੇਖਣੀ, ਕਿਉਂਕਿ ਤੁਸੀਂ ਜੇ ਆਪਣੇ ਚੈਨਲ ਨੂੰ ਦੇਖੋਗੇ ਬਾਰ-ਬਾਰ, YouTube ਨੂੰ ਉੱਥੇ ਹੀ ਪਤਾ ਲੱਗ ਜੂਗਾ ਕਿ ਤੁਸੀਂ ਚੈਨਲ ਦੇਖ ਰਹੇ ਹੋ ਬਾਰ-ਬਾਰ, ਅਤੇ ਉਹ ਜਿਹੜਾ ਤੁਹਾਡੇ ਚੈਨਲ ਨੂੰ ਫਰਕ ਪਊਗਾ ਉਹ ਕਦੀ ਪੂਰਾ ਨਹੀਂ ਹੋਊਗਾ। ਕਦੀ ਤੁਹਾਡੀ ਵੀਡੀਓ ਹੋਮ ਪੇਜ 'ਤੇ ਹੀ ਨਹੀਂ ਲੱਗੂਗੀ, ਅਤੇ ਜੇ ਤੁਹਾਡੀ ਵੀਡੀਓ ਹੋਮ ਪੇਜ 'ਤੇ ਨਹੀਂ ਲੱਗੂਗੀ, ਮਤਲਬ ਉਹ ਕਦੀ ਵਾਇਰਲ ਨਹੀਂ ਹੋਊਗੀ।
ਸੋ ਇਸ ਗੱਲ ਦਾ ਮੇਰੀਆਂ ਸਾਰੀਆਂ ਭੈਣਾਂ ਨੇ, ਭਰਾਵਾਂ ਨੇ ਧਿਆਨ ਰੱਖਣਾ ਆ। ਬਾਕੀ ਤੁਸੀਂ ਕਰੋਮ 'ਤੇ ਜਦੋਂ ਵੀ ਇੱਦਾਂ ਸ਼ੁਰੂ ਮਤਲਬ ਕਰਨਾ ਆ, ਉੱਥੇ ਤੁਹਾਨੂੰ ਓਪਸ਼ਨ ਆ ਜਾਊਗਾ ਖੁਦ ਬਾਈ ਖੁਦ। ਤੁਹਾਡੀ ਜਦੋਂ ਤੁਹਾਡਾ ਚੈਨਲ ਮੋਨੀਟਾਈਜ਼ ਹੋਣ ਦੇ ਹਾਲਤ 'ਚ ਹੋਊਗਾ ਨਾ, ਤੁਹਾਨੂੰ ਜੀਮੇਲ 'ਤੇ ਖੁਦ ਬਾਈ ਖੁਦ ਮੈਸੇਜ ਆ ਜਾਊਗਾ। ਜੀਮੇਲ ਤੁਹਾਡੀ ਹੈਗੀ ਆ ਜਦੋਂ, ਕਿਉਂਕਿ ਚੈਨਲ ਬਣਿਆ ਹੁੰਦਾ, ਇਹ ਸਾਰਾ ਕੁਝ ਤੁਹਾਡੇ ਆਟੋਮੈਟਿਕਲੀ ਮਤਲਬ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ। ਜੀਮੇਲ 'ਤੇ ਤੁਹਾਡੇ ਮੈਸੇਜ ਆ ਜਾਊਗਾ ਕਿ ਤੁਹਾਡਾ ਚੈਨਲ ਜਿਹੜਾ ਵਾ ਮੋਨੀਟਾਈਜ਼ ਹੁਣ ਹੋਣਾ ਵਾ, ਤੁਸੀਂ ਉੱਤੇ ਕਲਿੱਕ ਕਰ ਦੇਣਾ ਆ ਗੈਟ ਸਟਾਰਟਡ। ਉਹਨਾਂ ਨੇ ਤੁਹਾਡੇ ਕੋਲ ਚੀਜ਼ਾਂ ਮੰਗੀ ਜਾਣੀਆਂ ਆ, ਤੁਸੀਂ ਉਹ ਫੋਰਮ ਜਿਹੜੇ ਆ ਫਿਲ ਕਰੀ ਜਾਣੇ ਆ। ਇੱਦਾਂ ਜੇ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਇੱਕ ਪ੍ਰੈਕਟੀਕਲ ਕਿਸੇ ਚੀਜ਼ ਨੂੰ ਕਰਨਾ ਅਤੇ ਇੱਦਾਂ ਸੁਣਨਾ, ਉਹ ਜ਼ਮੀਨ ਅਸਮਾਨ ਦਾ ਫਰਕ ਆ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਸਾਰੀ ਵੀਡੀਓ ਕਰਾਂ ਕਿ ਉਹ ਕਿੱਦਾਂ ਮੋਨੀਟਾਈਜ਼ ਹੋਣਾ ਵਾ, ਕਿੱਦਾਂ ਕੀ ਕੀ ਆਉਣਾ ਆ, ਉਹ ਮੈਂ ਤੁਹਾਨੂੰ ਸਾਰਾ ਫਿਰ ਜਿਹੜੀ ਆ ਲਾਈਵ ਸਕਰੀਨ ਰਿਕਾਰਡਿੰਗ ਕੱਲ੍ਹ ਵਾਲੀ ਵੀਡੀਓ 'ਤੇ ਲਾ ਦਾਂਗੀ। ਸਾਰਾ A to Z ਮੈਂ ਦੱਸਾਂਗੀ ਕਿੱਦਾਂ ਤੁਸੀਂ ਚੈਨਲ ਖੋਲ੍ਹਣਾ ਆ, ਕਿੱਦਾਂ ਕਰਨਾ ਹੈ, ਕਿੱਥੇ ਕਲਿੱਕ ਕਰਨਾ ਆ, ਕੀ ਹੋਣਾ ਆ, ਕਿੱਦਾਂ ਨਹੀਂ। ਅਤੇ ਬਾਕੀ ਤੁਸੀਂ ਮਤਲਬ ਕਿ ਉਹ 'ਤੇ ਗੈਟ ਸਟਾਰਟਡ ਜਦੋਂ ਕਰੋਗੇ, ਤੁਹਾਨੂੰ ਨੈਕਸਟ ਨੈਕਸਟ ਜਿਹੜੇ ਫੋਰਮ ਅਪਲਾਈ ਹੋਣੇ ਆ, ਠੀਕ ਆ, ਉਹ ਤੁਸੀਂ ਫੋਰਮ ਜਿਹੜੇ ਆ ਉਹ ਭਰ ਦੇਣੇ ਆ। ਜੇ ਤੁਸੀਂ ਫੋਰਮ ਭਰ ਦੇਣੇ ਆ, ਉਹ ਤੁਹਾਨੂੰ ਫਿਰ ਐਡਸਨ ਵੱਲੋਂ, ਹਾਂਜੀ ਪੁੱਤ, ਹਾਂ, ਫਿਰ ਤੁਹਾਨੂੰ ਐਡਸਨ ਵੱਲੋਂ ਇੱਕ ਕੋਡ ਆਉਣਾ ਆ। ਜਦੋਂ ਤੁਹਾਨੂੰ ਉਹ ਕੋਡ ਆਊਗਾ, ਫਿਰ ਤੁਸੀਂ ਉਹ ਲਾਉਣਾ ਵਾ, ਆਪਣੇ ਫੇਰ ਫੋਰਮ ਦੇ ਉੱਤੇ ਭਰਨਾ ਆ ਅਤੇ ਫਿਰ ਤੁਹਾਨੂੰ ਇਨਕਮ ਜਿਹੜੀ ਆ ਉਹ ਆਉਣੀ ਅਗਲੇ ਮਹੀਨੇ ਤੋਂ ਹੀ ਸਟਾਰਟ ਹੋ ਜਾਣੀ, ਜਦੋਂ ਉਹ ਕੋਡ ਆ ਗਿਆ। ਮਤਲਬ ਕਿ ਬਹੁਤ ਕੁਝ ਸਿੱਖਣਾ ਪੈਂਦਾ ਆ ਗਾੜੀ ਗਾੜੀ। ਜਦੋਂ ਚੈਨਲ ਮੋਨੀਟਾਈਜ਼ ਹੋਣਾ ਵਾ, ਉਸੇ ਵੇਲੇ ਨਹੀਂ ਪੈਸੇ ਆ ਜਾਣੇ। ਜਦੋਂ ਸਾਡਾ ਚੈਨਲ ਮੋਨੀਟਾਈਜ਼ ਹੋਣਾ ਵਾ, ਥੋੜ੍ਹਾ ਟਾਈਮ ਲੱਗਣਾ ਆ, ਫਿਰ ਸਾਨੂੰ ਮਤਲਬ ਕਿ ਇਨਕਮ ਆਉਣੀ ਸ਼ੁਰੂ ਹੋਣੀ ਆ। ਕੋਈ ਪਤਾ ਨਹੀਂ ਆ ਦਸਾਂ ਦਿਨਾਂ ਦੇ ਵਿੱਚ ਹੀ ਕੋਡ ਆ ਜੇ, ਕੋਈ ਪਤਾ ਨਹੀਂ ਇੱਕ ਮਹੀਨਾ ਲੱਗ ਜੇ, ਕੋਈ ਪਤਾ ਨਹੀਂ ਛੇ ਮਹੀਨੇ ਵੀ ਲੱਗ ਜਾਣ। ਮੇਰਾ ਜਦੋਂ ਮੇਰੇ Dera punjab channel ਦਾ ਕੋਡ ਆਇਆ ਸੀਗਾ ਅਤੇ I think ਮੇਰਾ ਡੇਢ ਮਹੀਨੇ ਬਾਅਦ ਆਇਆ ਸੀਗਾ ਅਤੇ ਪਾਪਾ ਦਾ ਜਲਦੀ ਆ ਗਿਆ ਮੇਰੇ ਨਾਲੋਂ। ਮੇਰੇ ਹਿਸਾਬ ਨਾਲ ਮਹੀਨੇ ਕੁ ਦੇ ਅੰਦਰ ਹੀ ਆ ਗਿਆ ਪਾਪਾ ਦਾ, ਮਹੀਨੇ ਤੋਂ ਵੀ ਪਹਿਲਾਂ ਆ ਗਿਆ ਸੀਗਾ। ਰਾਜਸਥਾਨ ਹੀ ਮਿਲ ਗਿਆ ਸੀਗਾ ਸਾਨੂੰ ਐਡਸਨ ਦਾ ਕੋਡ ਨੰਬਰ। ਉਹ ਪਿੰਨ ਜਿਹੜੀ ਆ ਉਹ ਕਿਸੇ ਨੂੰ ਆਪਾਂ ਨਹੀਂ ਦੱਸਣੀ, ਉਹ ਅਸੀਂ ਸਿਰਫ ਆਪਣੇ ਚੈਨਲ 'ਤੇ ਭਰਨੀ ਹੁੰਦੀ ਆ। ਅਤੇ ਫਿਰ ਸਾਡੇ ਚੈਨਲ 'ਤੇ ਮਤਲਬ ਜਿਹੜੀ ਇਨਕਮ ਡਾਲਰ ਜਿਹੜੇ ਆ ਉਹ ਹਰ ਇੱਕ ਵੀਡੀਓ ਦੇ ਡਾਲਰ ਜਿਹੜੇ ਲੱਗ ਜਾਂਦੇ ਆ, ਐਡਾਂ ਜਿਹੜੀਆਂ ਆਉਣ ਲੱਗ ਜਾਂਦੀਆਂ ਅਤੇ ਸਾਨੂੰ ਐਡਾਂ ਦੇ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਆ। ਅਤੇ ਬਾਕੀ ਇਹ ਜਿਹੜਾ ਪ੍ਰੋਸੈਸ ਆ ਨਾ, ਇਹ ਸਾਰਾ ਕੁਛ ਸਾਨੂੰ ਆਪ ਹੀ ਕਰਨਾ ਪੈਂਦਾ। ਸਾਡੇ ਚਾਰ ਹਜ਼ਾਰ ਸਬਸਕ੍ਰਾਈਬਰ ਪੂਰੇ ਆ, ਸਾਡਾ ਵੋਇਸ ਟਾਈਮ ਪੂਰਾ। ਹੁਣ ਤਾਂ ਸ਼ੋਰਟ ਦੇ ਵੀ ਮਤਲਬ ਹੋਣ ਲੱਗ ਗਏ ਆ ਸਬਸਕ੍ਰਾਈਬਰ ਗੇਨ, ਸਾਡੇ ਉਹ ਪੂਰੇ ਆ ਅਤੇ ਸਾਡਾ ਚੈਨਲ ਮੋਨੀਟਾਈਜ਼ ਹੋਣ ਦੀ ਹਾਲਤ 'ਚ ਹੈ। ਅਤੇ ਮੋਨੀਟਾਈਜ਼ ਸਾਨੂੰ ਆਪ ਹੀ ਕਰਨਾ ਪੈਣਾ, ਉਹ ਸਾਨੂੰ ਕਿਸੇ ਨੇ ਆਣ ਕੇ ਨਹੀਂ ਕਰਨਾ ਜਾਂ ਕਿਸੇ ਦੇ ਕਿਸੇ ਦੇ ਦੁਆਰਾ ਨਹੀਂ ਸਾਡੇ ਕੋਲ ਹੋਣਾ, ਉਹ ਸਾਨੂੰ ਆਪ ਹੀ ਮੋਨੀਟਾਈਜ਼ ਕਰਨਾ ਪੈਣਾ ਆ। ਅਤੇ ਜਿੰਨਾ ਭੈਣ ਭਰਾਵਾਂ ਨੂੰ ਮੇਰਿਆਂ ਨੂੰ ਇਹ ਨਹੀਂ ਪਤਾ, ਪਲੀਜ਼ ਤੁਸੀਂ YouTube 'ਤੇ ਹੀ ਸਰਚ ਕਰਕੇ ਦੇਖੋ ਕਿ ਕਿੱਦਾਂ ਆਪਾਂ ਕਰ ਸਕਦੇ। ਤੁਹਾਨੂੰ ਇੱਕ ਇੱਕ ਚੀਜ਼ ਦੱਸਣਗੇ। ਅਤੇ ਜੇ ਨਹੀਂ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਦੱਸਾਂ, ਤਾਂ ਮੈਂ ਜ਼ਰੂਰ ਵੀਡੀਓ ਕੱਲ੍ਹ ਉਹ ਲੈ ਕੇ ਆਵਾਂਗੀ, ਪੱਕਾ ਪ੍ਰੋਮਿਸ ਕਰਦੀ ਹਾਂ। ਤੁਸੀਂ ਬਸ ਕਮੈਂਟ ਕਰਨਾ, ਮੈਂ ਉਹ ਵੀਡੀਓ ਸਾਰੀ ਹੋਮ ਸਕਰੀਨ ਰਿਕਾਰਡਿੰਗ ਕਰਕੇ ਤੁਹਾਨੂੰ ਉਹ ਪਿੱਛੇ ਆਪਣਾ ਸਾਰਾ ਦੱਸ ਕੇ, ਬੋਲ ਕੇ ਸਾਰਾ ਕੁਛ ਤੁਹਾਨੂੰ ਸਮਝਾਵਾਂਗੀ। ਅਤੇ ਤੁਸੀਂ ਫਿਰ ਜਿਨ੍ਹਾਂ ਨੇ ਦੀਦੀ ਨੇ ਮੇਰੀ ਨੂੰ ਮੋਨੀਟਾਈਜ਼ ਕਰਨਾ ਆ, ਤੁਸੀਂ ਕਰ ਲੈਣਾ ਆ। ਅਤੇ ਬਾਬਾ ਜੀ ਤੁਹਾਡਾ ਕੋਡ ਜਲਦੀ ਜਲਦੀ ਲੈ ਕੇ ਆਉਣ ਅਤੇ ਇਨਕਮ ਆਉਣੀ ਤੁਹਾਨੂੰ ਸ਼ੁਰੂ ਹੋਏਗੀ, ਕਿ ਆਪਣੀ ਜਿਹੜੀ ਕਮਾਈ ਹੁੰਦੀ ਆ ਉਹ ਬਹੁਤ ਵਧੀਆ ਤਰੀਕੇ ਨਾਲ ਮਤਲਬ ਆਪਾਂ ਕੀ ਕਹਿ ਸਕਦੇ ਹਾਂ ਕਿ ਵਧੀਆ ਲੱਗਦਾ ਆ ਘਰ ਦੇ ਵਿੱਚ ਜਦੋਂ ਸਾਡਾ ਭਾਵੇਂ ਦਸ ਰੁਪਏ ਵੀ ਅਸੀਂ ਕਮਾਈ ਕਰਕੇ ਦਈਏ, ਉਹ ਵੀ ਬਹੁਤ ਵਧੀਆ ਲੱਗਦਾ ਆ। ਤੇ ਬਾਕੀ ਚਲੋ ਜੀ, thank you. ਅੱਜ ਦੇ ਵਲੋਗ 'ਚ ਬਸ ਇੰਨਾ ਹੀ, ਤੇ ਬਸ ਇਦਾਂ ਹੀ ਆਪਣਾ ਪਿਆਰ ਬਣਾਈ ਰੱਖਣਾ। Thank you ਜੀ।